ਰੁਪਿੰਦਰ, ਮੇਰੀ ਸੁਣ ਲੈ ਗੱਲ। ਜੇ ਪੈਲੀ ਲੈਣੀ ਹੈ ਨਾ, ਤੁਹਾਨੂੰ ਠੇਕਾ ਦੇਣਾ ਪਊਗਾ। ਪੂਰੇ 6 ਕਿੱਲੇ ਆ, 3 ਲੱਖ ਰੁਪਈਆ ਠੇਕਾ ਬਣਿਆ ਕਰਨਾ ਵਾ। ਇਹ ਸੋਚ ਲਾ, ਇਹ ਸੋਚ ਲਾ। ਤੂੰ ਆਇਆਂ ਨੂੰ ਰੋਟੀ ਪਾਣੀ ਨਹੀਂ ਨਾ ਪੁੱਛਦੀ, ਤੇ ਮੇਰੇ ਹੱਥ ਵਿੱਚ ਕੁੰਡੀਆਂ ਹੈਗੀਆਂ ਵਾ ਜੇ। ਇਹ ਨਾ ਸੋਚ ਮੇਰੇ ਹੱਥ ਵਿੱਚ ਕੁਝ ਨਹੀਂਗਾ।
ਨਹੀਂ, ਕਾਹਦਾ ਠੇਕਾ ਚਾਹੀਦਾ ਵਾ?
ਪੈਲੀ ਦਾ ਮੇਰੀ ਦਾ। ਜਿਹੜਾ ਮੇਰਾ ਇੱਥੇ ਹਿੱਸਾ ਵਾ। ਚਾਹੀਦਾ ਵਾ? ਤੁਹਾਡੇ ਕੋਲ ਕੁਝ ਨਹੀਂ ਮੰਗਣ ਡਈ। ਅਜੇ ਤਾਂ ਘਰ ਵਿੱਚ ਵੀ ਮੇਰਾ ਹਿੱਸਾ ਵਾ।
ਆਹੋ ਕਿ ਤੁਹਾਡਾ ਸਾਰੇ ਬੰਨੇ ਹਿੱਸਾ ਵਾ, ਘਰ ਦੇ ਵਿੱਚ ਵੀ ਹਿੱਸਾ ਵਾ ਤੇ ਪੈਲੀ ਦੇ ਵਿੱਚ ਵੀ ਹਿੱਸਾ ਵਾ।
ਤੈਨੂੰ ਨਹੀਂ ਪਤਾ?
ਸੋਨੇ ਦੇ ਵਿੱਚ ਵੀ ਹਿੱਸਾ ਵਾ, ਸਾਰੇ
ਸਾਰੇ ਚ ਹੈਗਾ, ਸਾਰੇ ਚ ਹੈਗਾ ਵਾ।
ਅਜੇ ਤੇ ਮੇਰੀ ਭਲਵਾਨਸੀ ਆ, ਮੈਂ ਲਵਲੀ ਦੇ ਮੂੰਹ ਚੁੱਪ ਕੀਤੀ ਆ
ਵੀ ਉਹ ਚੰਗਾ ਵਾ, ਉਹ ਚੰਗਾ ਵਾ। ਨਹੀਂ ਤੇ ਇੱਕ ਇੱਕ ਚੀਜ਼ ਵੰਡਾ ਕੇ ਖੜੂੰ ਇੱਥੋਂ।
ਤੁਸੀਂ ਸਾਨੂੰ ਕੁੰਡੀਆਂ ਦੇ ਵਿੱਚ ਬਹੁਤਾ ਨਾ ਫਸਾਓ, ਕਿਹੜੇ ਤੁਹਾਡੇ ਹੈਗੇ ਨਾ, ਤਿੰਨ ਕਿੱਲੇ ਲੈ ਕੇ ਆਪਣੇ ਘਰ।
ਤਿੰਨ ਨਹੀਂ ਗੇ, ਛੇ ਆ, ਛੇ ਆ, ਛੇ।
ਛੇ ਤੁਹਾਡੇ ਕਿੱਦਾਂ ਬਣਦੇ? ਤੀਜਾ ਹਿੱਸਾ ਮਿਲਣਾ?
ਤੀਜਾ ਕਿੱਦਾਂ ਮਿਲਣਾ? ਅਸੀਂ ਦੋਵੇਂ ਭੈਣ ਭਰਾ ਵਾਂ। ਤੀਜਾ ਹਿੱਸਾ ਤੇਰਾ ਨੀਗਾ ਬਣਦਾ। ਜਿਹੜੀ ਮੰਮੀ ਵਾਲੀ ਪੈਲੀ ਆ ਨਾ, ਉਹ ਵੀ ਸਾਡੇ ਦੋਵਾਂ ਜਣਿਆਂ ਦਾ ਅੱਧਾ ਅੱਧਾ ਹੋਣਾ ਵਾ। ਇਹ ਭੁੱਲ ਜਾ ਤੂੰ ਹੁਣ। ਹੁਣ ਤੈਨੂੰ ਮੈਂ ਸਾਰੇ ਕੰਮ ਕਰਕੇ ਦੱਸੂੰਗੀ।
ਉਹ ਲੈ ਜਾਓ, ਲੈ ਜਾਓ, ਲੈ ਜਾਓ, ਜਿਹੜੀ ਪੈਲੀ ਖਾਣੀ ਲੈ ਜਾਓ, ਲੈ ਜਾਓ ਤੁਸੀਂ। ਆਹ ਰੋਜ਼ ਦੇ ਰੋਜ਼ ਜਿਹੜੇ ਮਿਹਣੇ ਨਾ ਮਾਰਿਆ ਕਰੋ। ਸਾਡੇ ਕੋਲ ਜੋ ਹੈਗਾ ਵਾ, ਸਾਡੇ ਕੋਲ ਰਹਿਣ ਦਿਓ। ਬਾਕੀ ਜੋ ਤੁਹਾਡਾ ਬਣਦਾ ਲੈ ਕੇ ਘਰ ਜਾਓ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਜਿੱਦਣ ਲੈ ਗਈ ਨਾ, ਪਤਾ ਤੈਨੂੰ ਫੇਰ ਲੱਗਣਾ।
ਕੋਈ ਗੱਲ ਨਹੀਂ, ਰੋਟੀ ਖਾਂਦੇ ਆ ਨਾ, ਰੋਟੀ ਖਾ ਕੇ ਸਮਾਂ ਸਮਾਂ ਫੇਰ ਨਹੀਂ ਸੌਂਦੇ।
ਤੈਨੂੰ ਖਰਚੇ ਮਿਲ ਜੂ ਡਏ ਆ। ਰੋਟੀ ਤੱਕ ਹੀ ਸਹੀ ਰਵੀਂ, ਗਾੜੀ ਕੁਛ ਬਣਾਵੀਂ ਨਾ।
ਤੁਸੀਂ ਬਣਾਉਂਗੇ ਤੇ ਬਣੂਗਾ।
ਆਹੋ, ਮੈਂ ਤਾਂ ਤਾਂ ਹੀ ਬਣਾਉਂਦਾ ਨਾ ਵੀ ਸਭ ਕੁਝ ਤੁਹਾਨੂੰ ਦੇ ਦਾਂ ਤੇ ਤੂੰ ਪੇਕੇ ਹੋਈ ਜਾਵੇਂ, ਮੇਰੇ ਕੋਲ ਆਵੇਂ ਨਾ, ਫੇਰ ਚੰਗੀ ਆ ਮੈਂ।
ਉਹ ਪੇਕੇ ਤੇ ਪੰਜ ਛੇ ਹੋ ਗਏ ਵੜੀ ਵੜੀ ਨੂੰ।
ਚੱਲ ਕੋਈ ਨਹੀਂ, ਮੈਨੂੰ ਇਹ ਗੱਲ ਦਾ ਨਹੀਂ ਪਤਾ। ਹੁਣ ਮੈਂ ਠੇਕਾ ਲਊਂ, ਤੂੰ ਪੈਲੀ ਵਾਹੋ। ਮੈਂ ਲਵਲੀ ਨਾਲ ਇੱਕੋ ਗੱਲ ਕਰਨੀ ਆ।
ਮੈਂ ਕਿਹਾ ਵਾ ਜਿਹੜੀ ਪੈਲੀ ਹੈਗੀ ਲੈ ਕੇ ਆਪਣੇ ਘਰ ਜਾਓ, ਇੱਥੇ ਪਰ ਵੜਨ ਮੁੜ ਕੇ ਇੱਥੇ ਆਉਣਾ ਵਾ। ਸਿੱਧੀ ਗੱਲ ਵਾ। ਇੱਕੋ ਗੱਲ ਹੀ ਕਰੀ ਜਾਂਦੀ, ਪੈਲੀ, ਪੈਲੀ, ਪੈਲੀ। ਇਹ ਪੈਲੀ, ਪੈਲੀ ਤੇ ਮੇਰੇ ਲਾਗੇ ਰਹਿਣ, ਇਹ ਕੰਮ ਸਾਡੇ ਕੋਲ ਨਹੀਂ ਹੁੰਦੇ। ਖਾਣੀ ਪੈਲੀ ਲੈ ਜਾ, ਬੇਸ਼ੱਕ ਲੈ ਜਾ, ਭੁੱਖੇ ਨਹੀਂ ਮਰ ਚੱਲੇ।
ਹਾਏ ਹਾਏ, ਇਹ ਕਿੱਦਾਂ ਦਾ ਸੁਪਨਾ ਆਇਆ ਮੈਨੂੰ? ਸਮਝ ਨਹੀਂ ਲੱਗੀ ਕੋ ਕੀ ਬਣਿਆ ਵਾ। ਹਾਏ ਹਾਏ, ਜੇ ਛੇਆਂ ਕਿੱਲਿਆਂ ਦੇ ਵਿੱਚੋਂ 3 ਲੱਖ ਇਹ ਆਪ ਲੈ ਗਈ, ਤਾਂ ਸਾਨੂੰ ਮਗਰੋਂ ਕੀ ਬਚਣਾ ਵਾ? ਅਸੀਂ ਤੇ ਮਰ ਜਾਣਾ ਭੁੱਖੇ। ਇਹ ਕੰਮ ਨਹੀਂਗਾ ਹੋਣ ਦੇਣਾ ਮੈਂ, ਤੇ ਨਾ ਇਹ ਵਾਲਾ ਕੰਮ ਹੋਣਾ ਹੀ ਚਾਹੀਦਾ ਵਾ। ਇਹਨਾਂ ਨਾਲ ਕਰਦੀ ਆ ਗੱਲ ਵੀ ਥੋੜ੍ਹੇ ਜਿਹੇ ਚੁਕੰਨੇ ਹੋ ਕੇ ਰਹੋ। ਇਹਦਾ ਕੀ ਪਤਾ ਇਹਨੇ ਇੱਥੇ ਹੋਰ ਕੀ ਕੀ ਖੜਨਾ ਵਾ। ਪਤਾ ਨਹੀਂ ਵੀ ਭੈਣ ਕਾਹਦੀ ਆ ਤੇ ਡੈਣੀ ਆ ਤੇ, ਨਹੀਂ ਤੇ ਭੈਣਾਂ ਇਦਾਂ ਥੋੜਾ ਕਰਦੀਆਂ ਵਾ, ਜਿੱਦਾਂ ਇਹ ਕਰਨ ਡਈ ਆ ਸਾਡੇ ਨਾਲ। ਚੱਲ ਕੋਈ ਨਹੀਂ, ਸ਼ੁਕਰ ਆ ਵੀ ਹਲੇ ਸੁਪਨਾ ਸੀ।
ਹਾਏ ਰੱਬਾ, ਮੈਨੂੰ ਸਮਝ ਨਹੀਂ ਆਉਣ ਡਈ ਵੀ ਮੈਂ ਕੀ ਕਰ ਆਈ ਆ ਉੱਥੇ। ਮੈਨੂੰ ਅਸਲ 'ਚ ਜਾਣਾ ਨਹੀਂ ਚਾਹੀਦਾ। ਮੈਂ ਬੜੀ ਵੱਡੀ ਗਲਤੀ ਕੀਤੀ। ਮੈਂ ਸਮਝ ਲੈਂਦੀ ਵੀ ਜਦੋਂ ਮੇਰੀ ਮਾਂ ਮਰ ਗਈ ਆ ਤੇ ਮੇਰੇ ਪੇਕੇ ਖਤਮ ਹੋ ਗਏ ਆ, ਪਰ ਕਿੱਦਾਂ ਨਾ ਜਾਂਦੀ? ਫੇਰ ਵੀ ਉਹ ਘਰ ਵਿੱਚ ਜੰਮੀ ਪਲੀ ਹਾਂ, ਮੋਹ ਹੀ ਉਹ ਘਰ ਦੇ ਨਾਲ। ਮਾਂ ਦੀਆਂ ਉੱਥੇ ਕਈ ਨਿਸ਼ਾਨੀਆਂ ਵੇਖੀਆਂ ਜਾ ਕੇ। ਮੈਨੂੰ ਤਾਂ ਉਹਦੇ ਕਮਰੇ ਵਿੱਚ ਉਹੋ ਹੀ ਦਿਖਦੀ ਸੀ, ਜਦੋਂ ਮੈਨੂੰ ਆਂਦੀ ਹੁੰਦੀ ਸੀ, "ਪੁੱਤ, ਤੇਰਾ ਘਰ ਕਦੋਂ ਬਣਨਾ ਵਾ? ਪੁੱਤ, ਧਿਆਨ ਦੇ ਨਾਲ ਖਰਚ ਕਰਿਆ ਕਰ, ਆਪਣੇ ਪੁੱਤ ਨੂੰ ਪੜ੍ਹਾ।" ਮੈਨੂੰ ਬਾਰ-ਬਾਰ ਉਹੀ ਉਹ ਕਮਰੇ ਵਿੱਚ ਬਹਿ ਕੇ ਗੱਲਾਂ ਯਾਦ ਆਉਂਦੀਆਂ। ਪਰ ਮੈਂ ਮਾੜਾ ਤੇ ਨਹੀਂ ਕੀਤਾ, ਰੁਪਿੰਦਰ ਨੇ ਤੇ ਨਾ ਹੱਦ ਹੀ ਕਰਤੀ। ਪਰ ਮੇਰੇ ਕੋਲ ਵੀ ਇੱਕ ਗਲਤੀ ਹੋ ਗਈ, ਮੈਨੂੰ ਜ਼ਮੀਨ ਦਾ ਨਾਂ ਨਹੀਂ ਲੈਣਾ ਚਾਹੀਦਾ। ਮੈਂ ਲਵਲੀ ਨੂੰ ਏਦਾਂ ਕਹਿ ਤਾ ਵੀ ਜ਼ਮੀਨ ਜਿਹੜੀ ਆ ਨਾ, ਮੈਂ ਤੇਰੇ ਨਾਂ ਨਹੀਂ ਕਰਨੀ। ਉਹ ਕੀ ਸੋਚਦਾ ਹੋਊਗਾ ਕਿ ਮੇਰੀ ਭੈਣ ਦੇ ਢਿੱਡ ਵਿੱਚ ਇੰਨਾ ਲਾਲਚ ਵਾ, ਪਰ ਮੇਰੇ ਢਿੱਡ ਵਿੱਚ ਲਾਲਚ ਕੋਈ ਨਹੀਂ ਆ। ਮੈਂ ਵੀ ਮਜਬੂਰ ਹੋ ਕੇ ਗੱਲ ਕਹੀ ਸੀ, ਜਿੱਦਾਂ ਰੁਪਿੰਦਰ ਨੇ ਮੇਰੇ ਨਾਲ ਵਤੀਰਾ ਕੀਤਾ ਸੀ। ਮੇਰਾ ਨਿੱਕਾ ਭਰਾ ਵਾ, ਮਾਂ ਤੇ ਅੱਗੇ ਹੈ ਨਹੀਂ, ਹੈ ਤੇ ਅਸੀਂ ਭੈਣ ਭਰਾ ਹੀ ਆ ਨਾ, ਪਰ ਰੁਪਿੰਦਰ ਨੇ ਲਵਲੀ ਨੂੰ ਮੇਰੇ ਤੋਂ ਇੰਨਾ ਦੂਰ ਕਰਤਾ ਨਾ, ਪਤਾ ਨਹੀਂ ਵੀ ਹੁਣ ਉਹ ਮੇਰੇ ਕੋਲ ਆਊਗਾ ਵੀ ਕਿ ਨਹੀਂ। ਬਾਕੀ ਮੈਂ ਆਉਣ ਲੱਗੀ ਉਹਨੂੰ ਇਹ ਗੱਲ ਕਹਿ ਆਈ ਕਿ ਲਵਲੀ, ਹੁਣ ਮੈਂ ਨਹੀਂ ਆਉਣਾ ਇੱਥੇ। ਫੇਰ ਉਹਨੇ ਮੈਨੂੰ ਆਉਂਦੀ ਆਉਂਦੀ ਨੂੰ ਇਹ ਗੱਲ ਕਹੀ, "ਨਹੀਂ ਭੈਣ, ਹੋਰ ਤੂੰ ਕਿੱਥੇ ਜਾਣਾ ਵਾ, ਤੂੰ ਇੱਥੇ ਹੀ ਆਉਣਾ ਵਾ।" ਪਰ ਨਹੀਂ, ਹੁਣ ਨਹੀਂ ਮੇਰਾ ਮਨ ਮੰਨਦਾ ਵੀ ਮੈਂ ਉਹ ਘਰ ਵਿੱਚ ਜਾਊਂਗੀ। ਹਾਂ, ਲਵਲੀ ਆਊਗਾ ਇੱਥੇ, ਕੋਈ ਗੱਲ ਨਹੀਂ, ਉਹਨੂੰ ਫੇਰ ਵੀ ਖਿੱਚ ਵਾ, ਭੈਣ ਵਾ ਉਹਦੀ, ਨਿੱਕੇ ਹੁੰਦਿਆਂ ਨੂੰ ਪਾਲਿਆ, ਸਾਰੇ ਕੰਮ ਕੀਤੇ ਆ, ਵੱਡੀ ਆ ਉਹਦੇ ਨਾਲੋਂ ਮੈਂ ਕਿੰਨੀ। ਪਰ ਨਾ ਮੈਨੂੰ ਬੜਾ ਮਨ ਜਿਹਾ ਮੇਰਾ ਖਰਾਬ ਹੋਣ ਡਿਆ ਵਾ ਵੀ ਮੇਰੇ ਹੁਣ ਪੇਕੇ ਇੱਕ ਹਿਸਾਬ ਦੇ ਖਤਮ ਹੀ ਹੋ ਗਏ, ਮੈਂ ਤੇ ਜਾ ਨਹੀਂ ਸਕਦੀ। ਜਾਊਂਗੀ ਵੀ ਕਿਹੜੇ ਨੱਕ ਨਾਲ? ਰੁਪਿੰਦਰ ਨੇ ਇੰਨੀਆਂ ਗੱਲਾਂ ਜੋ ਕੀਤੀਆਂ ਵਾ।
ਹਾਏ ਹਾਏ, ਮੈਨੂੰ ਤਾਂ ਡਰ ਹੀ ਲੱਗੀ ਜਾਣ ਡਿਆ ਵਾ, ਕਿਤੇ ਇਹ ਵਾਲਾ ਸੁਪਨਾ ਸੱਚ ਹੀ ਨਾ ਹੋ ਜਾਏ ਕਿਤੇ। ਪਰ ਇਹ ਆ ਵੀ ਸ਼ੁਕਰ ਵੀ ਹਲੇ ਹੈ ਸੁਪਨਾ ਹੀ। ਪਰ ਹੁਣ ਕੀ ਕਰਾਂ, ਇਹਨਾਂ ਨੂੰ ਵੀ ਹੁਣ ਮੈਂ ਕਿੱਦਾਂ ਕਵਾਂ ਕਿ ਪੈਲੀ ਦਾ ਕੁਛ ਸੋਚ ਲਓ ਹੁਣ। ਹੁਣ ਤੇ ਕਿੰਨਾ ਚਿਰ ਹੋ ਗਿਆ ਵਾ, ਹੁਣ ਤੇ ਆਪਣੇ ਨਾਂ ਲਵਾ ਲਵੂ ਲਓ, ਕਿੱਦਾਂ ਲਵਾਉਣੀ ਆ। ਇੱਕ ਇਹ ਵੀ ਜਿਹੜੀ ਹੈਗੀ ਆ ਨਾ, ਜਿੱਦਣ ਦੀ ਆਈ ਸੀ ਨਾ, ਉਦਣ ਦਾ ਹੀ ਇਹਨੇ ਇੱਥੇ ਆ ਕੇ ਕਲੇਸ਼ ਪਾਇਆ ਸੀ। ਕਦੀ ਕਿਸੇ ਗੱਲੋਂ, ਕਦੀ ਕਿਸੇ ਗੱਲੋਂ, ਲਵਲੀ ਦੇ ਵੀ ਕੰਨ ਭਰੀ ਜਾ, ਕਦੀ ਉਹਨੂੰ ਆਹ ਗੱਲ ਦੱਸ ਦੇ, ਕਦੀ ਆਹ ਦੱਸ ਦੇ। ਹੱਦ ਹੀ ਕਰਦੀ ਏ, ਮੈਂ ਨਹੀਂ ਇਹ ਵੀ ਕਿਤੇ। ਏਦਾਂ ਥੋੜੀਆਂ ਭੈਣਾਂ ਕਰਦੀਆਂ ਜਿੱਦਾਂ ਇਹ ਕਰਦੀ ਆ। ਇਹ ਤਾਂ ਕੰਮ ਅਲਾਕਾਰ ਹੀ ਕਰਨ ਡਈ ਏ ਕੋਈ, ਫਿਰ ਉਤੋਂ ਡਰਾਵੇ ਦੇਈ ਜਾਂਦੀ ਆ ਵੀ ਨਾ, ਪੈਲੀ ਮੇਰੇ ਕੋਲ ਵਾ, ਮੈਂ ਵੇਖੂੰ ਕੀ ਕਰ ਲੈਂਦੇ ਆ ਇਹ। ਵੇਖਾਂਗੇ, ਜੇ ਤੇ ਦੇ ਦੂਗੀ ਠੀਕ ਵਾ, ਤੇ ਜੇ ਨਾ ਦਊਗੀ ਤੇ ਤਾਂ ਵੀ ਕੋਈ ਗੱਲ ਨਹੀਂ, ਜਿੰਨੀ ਕੁ ਸਾਡੇ ਕੋਲ ਹੈਗੀ ਆ, ਓਨੀ ਕੁ ਰਹਿਣ ਦੇਵੇ। ਪਹਿਲਾਂ ਚੀਜ਼ਾਂ ਇੱਥੋਂ ਲਈ ਗਈ ਆ, ਸੋਨੇ ਦੀਆਂ ਵੀ ਲੈ ਗਈ ਆ, ਬਸ ਇੱਕ ਟੌਪਸ ਨਹੀਂ ਮਿਲੇ ਤੇ ਉਹ ਤੋਂ ਹੀ ਸਾਰਾ ਕਪੱਤ ਪਾ ਕੇ ਤੇ ਬਹਿ ਗਈ। ਜੇ ਉਹ ਮਿਲ ਜਾਂਦੇ ਫਿਰ ਚੰਗੀ ਭਲੀ ਰਹਿਣਾ ਸੀ ਇਹਨੇ। ਲੱਗਦਾ ਬਾਹਰੋਂ ਆ ਹੀ ਗਏ ਆ।
ਰੁਪਿੰਦਰ, ਬੈਠੀ ਆ?
ਹਾਂਜੀ, ਬੈਠੀ ਆ। ਬੜਾ ਟਾਈਮ ਲਾਇਆ ਬਾਹਰ।
ਉਹ ਉੱਥੇ ਡਏ ਸੀ ਬੰਦੇ, ਕੱਖ ਡਏ ਸੀ ਕੱਢਣ, ਹੈਗਾ ਸੀ ਦੋਵਾਂ ਕਿੱਲਿਆਂ 'ਚ।
ਅੱਛਾ ਅੱਛਾ।
ਤੇ ਉੱਥੇ ਫਿਰ ਖਲੋ ਗਿਆ ਘੜੀ ਉਹਨਾਂ ਲਾਗੇ, ਪੈਸੇ ਕੀਤੇ ਨਾ ਉਹਨਾਂ ਨੇ।
ਚੱਲ ਵਧੀਆ ਵਾ। ਇਹ ਆ ਕਿ ਚੱਲ ਨਾਲ ਦੀ ਨਾਲ ਸਫਾਈ ਹੁੰਦੀ ਜਾਵੇ, ਉਦਾਂ ਫਿਰ ਬਾਅਦ ਵਿੱਚ ਆਪ ਹੀ ਔਖਾ ਹੋ ਜਾਂਦਾ ਬੰਦਾ।
ਉਹ ਆਹੋ, ਇਹ ਤੇ ਹੈ ਹੀ ਆ। ਤੇ ਕੀ ਸੋਚਣ ਡਈ ਇਕੱਲੀ ਬੈਠੀ?
ਨਾ ਨਾ, ਸੋਚਣਾ ਕੀ ਆ, ਕੁਛ ਵੀ ਨਹੀਂ।
ਅੱਛਾ, ਕੰਮ ਧੰਦਾ ਕਰ ਲਿਆ ਵਾ?
ਕੰਮ ਧੰਦਾ ਹੋ ਗਿਆ ਸੀ। ਤੁਹਾਨੂੰ ਹੀ ਉਡੀਕਣ ਡਈ ਸੀ, ਮੈਂ ਕਿਹਾ ਆਉਂਦੇ ਆ ਤੇ ਫਿਰ ਰੋਟੀ ਰਾਟੀ ਖਾਂਦੇ ਆ, ਤੇ ਇਕੱਲੇ ਬੰਦੇ ਨੇ ਵੀ ਕੀ ਖਾਣੀ ਹੁੰਦੀ ਹੈ।
ਕੋਈ ਗੱਲ ਨਹੀਂ, ਰੋਟੀ ਖਾ ਲੈਂਦੇ ਆ, ਜੇ ਭੁੱਖ ਹੀ ਹੈ ਨਹੀਂ ਤੇ।
ਆਹੋ, ਤੇ ਇਦਾਂ ਹੀ ਬੈਠੀ ਸੀ ਬਸ, ਐਵੇਂ ਹੀ ਮਨ 'ਚ ਗੱਲਾਂ ਜਿਹੀਆਂ ਹੀ ਆਉਂਦੀਆਂ ਸੀ।
ਕਿਹੜੀਆਂ ਗੱਲਾਂ ਆਉਂਦੀਆਂ ਵਾ?
ਸੋਚਣਾ ਸਾਚਣਾ ਕੀ ਆ। ਮੈਂ ਤੁਹਾਡੇ ਨਾਲ ਕਰਨੀ ਇੱਕ ਗੱਲ।
ਆਹੋ।
ਮੈਂ ਇਹ ਕਹਿਣ ਡਈ ਆ ਵੀ ਹੁਣ ਪੈਲੀ ਦਾ ਥੋੜਾ ਬਹੁਤਾ ਸੋਚਣਾ ਸੀ, ਕਿੰਨਾ ਚਿਰ ਹੋ ਗਿਆ ਵਾ।
ਪੈਲੀ ਦਾ ਸੋਚਣਾ ਸੀ? ਪੈਲੀ ਦਾ ਕਿੱਦਾਂ ਸੋਚਣਾ? ਕੱਲ ਤੇ ਇਹ ਲੜ ਕੇ ਗਈ ਆ। ਜਾਂ ਤੇ ਹੋਏ ਸੁਲਾ ਸਫਾਈ ਨਾਲ ਗਈ ਆ, ਤੇ ਤਾਂ ਵੀ ਫੋਨ ਕਰਾਂ ਉਹਨੂੰ ਮਗਰ।
ਚੱਲ ਲੜ ਕੇ ਤੇ ਗਈ ਆ, ਫਿਰ ਵੀ ਉਹਨਾਂ ਗੱਲਬਾਤ ਕਰਨੀ ਸੀ। ਚੱਲ ਇਹ ਵੀ ਦਿਨ ਬਦਲਦਿਆਂ ਪਤਾ ਨਹੀਂਗਾ ਲੱਗਦਾ ਹੁੰਦਾ ਵੀ, ਤੇ ਮੁੜ ਕੇ ਕੀ ਪਤਾ ਵਾ ਉਹਨਾਂ ਦੇ ਮਨ ਵਿੱਚ ਵੀ ਕੋਈ ਲਾਲਚ ਆ ਜੇ, ਤੇ ਫਿਰ ਕੀ ਕਰਾਂਗੇ?
ਉਹ ਕਿਤੇ ਨਹੀਂ ਲਾਲਚ ਆ ਚੱਲਿਆ। ਲਾਲਚ ਘਰੇ ਕਾਹਦਾ ਆ ਜਾਣਾ ਉਹਦੇ ਵਿੱਚ? ਦੋ ਰੋਟੀਆਂ ਸੀ, ਉਹ ਤੇਰੇ ਕੋਲ ਖਵਾਲੀਆਂ ਨਾ ਗਈਆਂ, ਤੇ ਹੁਣ ਤਿੰਨਾਂ ਕਿੱਲਿਆਂ ਦੀ ਤੈਨੂੰ ਪਈ ਆ। ਜਦੋਂ ਮੈਂ ਉਦੋਂ ਤੈਨੂੰ ਕਹਿੰਦਾ ਰਿਹਾ ਵੀ ਬਣਾ ਕੇ ਰੱਖ, ਬਣਾ ਕੇ ਰੱਖ ਇਹਨਾਂ ਨੂੰ।
ਚੱਲ ਵੇਖ ਲਓ ਫਿਰ ਮਰਜ਼ੀ ਆਪਣੀ, ਮੈਂ ਤਾਂ ਤੁਹਾਨੂੰ ਸਲਾਹ ਹੀ ਦਿੱਤੀ ਆ ਵੀ ਚੱਲ ਤੁਹਾਨੂੰ ਸਲਾਹ ਦਿੰਨੀ ਆ ਤੇ ਚੱਲ ਜਿਹੜਾ ਕੰਮ ਹੋ ਜਾਊਗਾ ਉਹੀ ਚੰਗਾ ਵਾ।
ਉਹ ਸਲਾਹ ਤੇ ਮੈਂ ਵੀ ਤੈਨੂੰ ਦਿੰਦਾ ਰਿਹਾ। 3 ਕਿੱਲੇ ਜਿਹੜੇ ਆ ਨਾ, ਉਹ ਥੋੜੇ ਨਹੀਂ ਹੁੰਦੇ। ਤਿੰਨ ਦੀ ਬਜਾਏ ਮੇਰੇ ਹਿਸਾਬ ਨਾਲ ਛੇ ਚੱਲ ਜਾਣੇ ਆ ਉੱਧਰ। ਹੁਣ ਮਾਤਾ ਵਾਲੇ ਜਿਹੜੇ ਆ, ਪਹਿਲਾਂ ਉਹਦੇ ਨਾਂ ਹੀ ਹੋਣਗੇ। ਉਹਦੇ ਵੀ ਬਿਆਨ ਬਿਊਨ ਵਿੱਚ ਹੀ ਹੋਣੇ ਆ। ਜੇ ਉਹ ਕਹੂਗੀ ਵੀ ਇਹਨਾਂ ਨਾਂ ਕਰ ਦੋ ਤੇ ਫੇਰ ਹੋਣੇ ਆ। ਤੇ ਮਗਰ ਕਿੰਨੇ ਰਹਿ ਜਾਣੇ ਆ? 4 ਕਿੱਲੇ ਰਹਿ ਗਏ।
ਚੱਲ ਮਰਜ਼ੀ ਉਹਦੀ, ਨਹੀਂ ਦੇਣੇ ਤੇ ਨਾ ਦਵੇ। ਆਪਣਾ ਤਾਂ ਫਰਜ਼ ਇਹੋ ਪੁੱਛਣ ਦਾ ਹੀ ਬਣਦਾ ਵਾ ਨਾ। ਜੇ ਤਾਂ ਮੰਨ ਜੂਗੀ ਤੇ ਠੀਕ ਵਾ, ਜੇ ਨਾ ਮੰਨੂਗੀ ਤੇ ਤਾਂ ਵੀ ਕੋਈ ਗੱਲ ਨਹੀਂ, ਆਪਣੇ ਘਰ ਸੌਖੀ
ਓਏ ਉਹ ਤੇ ਮੰਨੀ ਸੀ। ਉਹਨਾਂ ਵਿਚਾਰਿਆਂ ਨੇ ਕੀ ਕਿਹਾ ਸੀ? ਉਹ ਤੇ ਉਦੋਂ ਦੋਵੇਂ ਜੀ ਕਹਿੰਦੇ ਸੀ ਵੀ ਜਿੱਥੇ ਲੋੜ ਹੈਗੀ ਆ ਮੈਨੂੰ ਦੱਸ ਦਿਆ ਕਰੋ, ਅਸੀਂ ਉੱਥੇ ਸਾਈਨ ਕਰ ਦਿਆ ਕਰਾਂਗੇ।
ਮੰਨੀ ਮੁੰਨੀ ਕਿੱਥੇ ਸੀ? ਉਹ ਤੇ ਜਾਣ ਕੇ ਐਵੇਂ ਤਰਲੇ ਕਢਾਉਣ ਡਈ ਸੀ।
ਉਹ ਤਰਲੇ ਕਢਾਉਣੇ ਹੁੰਦੇ ਨਾ, ਤੇ ਆ ਜਿਹੜਾ 16 ਲੱਖ ਖਾਤੇ 'ਚ ਪਿਆ ਵਾ ਨਾ, ਇਹ ਵੀ ਨਾ ਦਿੰਦੀ ਉਹ। 3 ਲੱਖ ਹੀ ਵਿੱਚੋਂ ਰੱਖ ਲੈਂਦੀ, ਅਸੀਂ ਕਹਿਣਾ ਸੀ, ਮਾਰ ਲੈਣਾ ਸੀ।
ਜੇ ਦਿੱਤੇ ਆ ਤੇ ਜਾਇਦਾਦ ਵੀ ਸਾਰੀ ਇੱਥੇ ਦੀ ਆ। ਤੇ ਪਰ ਇਹ ਆ ਵੀ ਉਹ ਪਤਾ ਕੀ ਕਰਦੀ ਆ, ਉਹ ਕਹਿੰਦੀ ਆ ਕਿ ਮੇਰੇ ਥੱਲੇ ਲੱਗ ਕੇ ਰਹਿਣ, ਕਿ ਮੈਂ ਜਿੱਦਾਂ ਕਹਿੰਦੀ ਆ ਉਦਾਂ ਮੇਰੇ ਮਗਰ ਮਗਰ ਤੁਰੀ ਫਿਰੇ, ਰੁਪਿੰਦਰ ਵੀ ਤੁਰੀ ਫਿਰੇ, ਜੀ ਜੀ ਕਰਦੀ ਫਿਰੇ, ਤੇ ਮੈਂ ਆਪਣੇ ਆਰਡਰ ਚਲਾਵਾਂ ਤੇ ਮੇਰੇ ਹੁਕਮਾਂ ਤੇ ਚੱਲੇ, ਤੇ ਉਹ ਕੰਮ ਨਹੀਂ ਗੇ ਹੋਣੇ
ਹੈਗੇ। ਹੁਣ 3 ਦਿਨ ਤੇ ਇੱਥੇ ਰਹੀ ਆ ਉਹ। ਜੇ 3 ਦਿਨ ਮਗਰ ਮਗਰ ਫਿਰਨਾ ਵੀ ਪਵੇ ਤੇ ਉੱਥੇ ਲੱਖਾਂ ਦੀ ਜਾਇਦਾਦ ਵਾ। ਕਿਹੜੀ ਉੱਥੇ ਆਖਰ ਆ ਚੱਲੀ?
ਮਗਰ ਮਗਰ ਕਿੰਨਾ ਕੁ ਫਿਰਨਾ ਪੈਣਾ, ਆ ਜਾ ਕੇ ਰੋਟੀ ਪਾਣੀ ਹੈ ਚੱਜ ਦਾ ਖਵਾਲ ਦੇ ਬੰਦਾ।
ਪਰ ਉਹਦੇ ਕੰਮ ਇਦਾਂ ਦੇ ਨਹੀਂ ਹੈਗੇ। ਉਹ ਕਹਿੰਦੀ ਹੈ ਕਿ ਜਿੱਦਾਂ ਮੈਂ ਕਹਿੰਦੀ ਆ ਨਾ, ਉਦਾਂ ਕੰਮ ਚੱਲਣ, ਤੇ ਇਦਾਂ ਨਹੀਂ ਕਿ ਕੰਮ ਚੱਲਦੇ ਹੁੰਦੇ। ਫਿਰ ਵੀ ਬੰਦੇ ਦੀ ਆਪਣੀ ਵੀ ਘਰ ਦੇ ਵਿੱਚ ਕੋਈ ਮਰਜ਼ੀ ਹੁੰਦੀ ਆ।
ਉਹ ਰਹਿੰਦਾ ਖੁੰਦਾ ਤੂੰ ਮੁੰਡੇ ਨੂੰ ਏਸੀ ਚੋਂ ਕੱਢਤਾ, ਉਹ ਉਹਦੀ ਗੱਲ ਦਾ ਉਹਨੇ ਗੁੱਸਾ ਕਰਕੇ ਬੈਠੀ ਹੈ ਵੀ ਚੱਲ ਮੇਰੇ ਨਾਲ ਤੇ ਕਰਦੀ ਕਰਦੀ, ਗਾੜੀ ਨਿਆਣਿਆਂ ਨਾਲ ਵੀ ਡਈ ਹੈ।
ਉਹ ਕੁਛ ਨੀ ਗਾ ਹੋਇਆ ਮੁੰਡੇ ਨਾਲ। ਬੋਲਣ ਲੱਗੇ ਤੇ ਆਪ ਨਹੀਂ ਵੇਂਹਦੇ ਕਿੱਦਾਂ ਬੋਲਦੀ ਰਹੀ ਇੱਥੇ ਆ ਕੇ।
ਓਏ ਉਹ ਤਾਂ ਬੋਲਦੀ ਰਹੀ ਹੈ ਤੇ ਮੁੰਡੇ ਦਾ ਕੀ ਕਸੂਰ ਸੀ? ਬੈਠਾ ਰਹਿੰਦਾ ਹਾਂ ਉੱਥੇ, ਫਿਰ ਕਿਹੜੀ ਆਖਰ ਆ ਚੱਲੀ ਸੀ?
ਆਹੋ ਕਿ ਜਿਹੜੀਆਂ ਹੈਗੀਆਂ ਚੀਜ਼ਾਂ ਉਹਨਾਂ ਦਾ ਉਹ ਨੁਕਸਾਨ ਕਰਾ ਕੇ ਬਹਿ ਜਾਓ, ਮੁੜ ਕੇ ਉਹ ਵੀ ਨਾ ਮਿਲਣ ਜਿਹੜੀਆਂ ਹੈਗੀਆਂ ਚਾਰ ਕੋਲ। ਉਦਾਂ ਤਾਂ ਕੋਈ ਰਹਿਣ ਨਹੀਂ ਦੇਣਾ ਉਹਨੇ ਇੱਥੇ ਪੰਜਾਬ ਦਾ ਜਿੱਦਾਂ ਦੇ।
ਹੁਣ ਮੈਂ ਕਿਹੜੇ ਮੂੰਹ ਨਾਲ ਫੋਨ ਕਰਾਂ ਉਹਨੂੰ ਵੀ ਸਾਡੇ ਨਾਲ ਪੈਲੀ ਲਾ ਦੇ? ਉਹਨੇ ਸਿੱਧਾ ਗਾੜੀ ਜਵਾਬ ਦੇਣਾ ਹੀ ਹੁਣ।
ਚੱਲ ਦਿੰਦੀ ਆ ਤੇ ਦੇ ਦੇ ਫਿਰ, ਨਾ ਦਊਗੀ ਤੇ ਕੋਈ ਗੱਲ ਨਹੀਂ, ਚਲੇ ਗਈ ਮੁੜ ਕੇ ਆਉਣ ਜੋਗੀ ਤੇ ਨਾ ਰਹੂ ਇੱਥੇ।
ਤੇ ਚੌਵਾਂ ਕਿੱਲਿਆਂ ਨਾਲ ਗੁਜ਼ਾਰਾ ਹੋ ਜਾਊਗਾ?
ਹੋ ਜਾਊਗਾ ਚੌਵਾਂ ਨਾਲ, ਕੋਈ ਗੱਲ ਨਹੀਂ, ਰੋਟੀ ਪਾਣੀ ਖਾਈ ਜਾਵਾਂਗੇ ਨਾ ਚੁੱਪ ਕਰਕੇ, ਕੋਈ ਗੱਲ ਨਹੀਂ।
ਆਹ ਜਿਹੜੇ ਹਫ਼ਤੇ ਦੋਵਾਂ ਹਫ਼ਤਿਆਂ ਬਾਅਦ ਸੂਟ ਮਿਲਦੇ ਆ ਨਾ, ਇਹ ਨਹੀਂਗਾ ਮਿਲਿਆ ਕਰਨੇ ਮੁੜ ਕੇ। ਚੌਵਾਂ ਕਿੱਲਿਆਂ ਨਾਲ ਕੀ ਬਣਨਾ?
ਕੀ ਪਤਾ ਰੱਬ ਨੇ ਉਹ ਤੋਂ ਵੱਧ ਨਹੀਂ ਮੁੜ ਕੇ ਦੇ ਦੇਣਾ, ਇਹ ਕੋਈ ਪਤਾ ਨਹੀਂ ਹੁੰਦਾ। ਉਹ ਮਾਣ ਚ ਬੈਠੀ ਹੈ ਨਾ ਕਿ ਮੈਨੂੰ ਮਾਣ ਵਾ ਪੈਲੀ ਤੇ, ਵੀ ਲੈ ਵੀ ਮੇਰੀ ਪੈਲੀ ਖਰੇ, ਮੇਰੀ ਪੈਲੀ ਤੇ ਰੋਟੀ ਖਾਣ ਦੇ, ਮੈਂ ਉਦਾਂ ਦਾ ਕੋਈ ਪੈਲੀ ਹੈ ਨਹੀਂ ਹੈ। ਤੇ ਕੋਈ ਗੱਲ ਨਹੀਂ, ਉਹਦਾ ਵੀ ਹੰਕਾਰ ਟੁੱਟ ਜਾਊਗਾ, ਉਹ ਬਣਾ ਲੇ ਜਿਹੜਾ ਮਹਿਲ ਬਣਾਉਣਾ, ਸਾਡਾ ਰਹਿ ਜਾਊਗਾ।
ਉਹ ਮਹਿਲ ਤੇ ਬਣ ਜਾਣਾ ਵਾ, ਜਦੋਂ 6 ਕਿੱਲੇ ਚੱਲ ਗਏ ਉੱਧਰ।
ਆ ਤਾਂ ਬਣਾ ਲੇ, ਕੋਈ ਨਹੀਂ।
ਹਾਂ।
ਉਹ ਮਹਿਲਾਂ 'ਚ ਰਹਿ ਲੇ, ਸਾਨੂੰ ਚੰਗੇ ਜਿੱਦਾਂ ਦੇ ਹੈਗੇ ਆ। ਭੁੱਖ ਤਾਂ ਵੀ ਨਹੀਂ ਜਾਣੀ ਉਹਦੀ ਵੇਖੀਂ ਸਾਰੀ ਉਮਰ, ਭਾਵੇਂ 4 ਕਿੱਲੇ ਲੈ ਵੀ ਜਾਏ ਤੇ ਭਾਵੇਂ 6 ਲੈ ਜਾਏ।
ਉਹ ਚੱਲ ਜਾ, ਰੋਟੀ ਲਿਆ ਜਾ ਕੇ।
ਐਦਾਂ ਨਹੀਂ ਭੁੱਖ ਨਿਕਲਦੀ ਹੁੰਦੀ ਜਿੱਦਾਂ ਉਹ ਡਈ ਕੱਢਣ।
ਘਰੇ ਕੀ ਬੈਠੀ ਸੋਚਦੀ ਰਹਿੰਦੀ ਐ। ਪਹਿਲਾਂ ਉਹਨਾਂ ਲੜਦੀ ਰਹੀ ਐ ਤਿੰਨ ਚਾਰ ਦਿਨ, ਬੰਬੀ ਦਾ ਉਹਨਾਂ ਦੇ ਘਰ ਆਉਂਦਿਆਂ ਸ਼ਿਕਾਇਤਾਂ, ਉਹਨੇ ਆਉਂ ਕਹਿ ਤਾ, ਉਹਨੇ ਜਾਉਂ ਕਹਿ ਤਾ। ਤੇ ਹੁਣ ਇਹ ਪੈਲੀ ਵੱਲੋਂ ਕਹਿ ਦੇ ਉਹਨੂੰ, ਪੈਲੀ ਦਿੰਦੀ ਐ ਤੈਨੂੰ, ਗਾਂਹ ਹੋ।
ਇਹ ਤੇ ਗੱਲ ਮੰਨਣ ਨੂੰ ਤਿਆਰ ਹੀ ਨਹੀਂ ਆ। ਤੇ ਜਿਹੜੀ ਗੱਲ ਮੈਂ ਕਹਿੰਦੀ ਆ ਨਾ, ਉਹਦੇ ਉੱਤੇ ਨਹੀਂ ਅਸਰ ਕਰਦੇ ਹੈਗੇ ਵੀ ਇਹ ਕੀ ਕਹਿਣ ਡਈ ਆ। ਫੇਰ ਬਸ ਮਰਜ਼ੀ ਤੇ ਆਪਣੀ ਕਰਦੇ ਆ। ਇਹਨਾਂ ਦੇ ਜਿਹੜੇ ਹੈਗੇ ਨਾ 3-4 ਕਿੱਲੇ, ਇਹਨਾਂ ਕੁਹਾ ਕੇ ਰਹਿਣੇ ਹੀ ਰਹਿਣੇ ਆ। ਗੱਲ ਤੇ ਇਹਨਾਂ ਨੇ ਕਰਨੀ ਨਹੀਂ ਹੁੰਦੀ ਚੰਗੀ ਤਰ੍ਹਾਂ। ਚੱਲ ਕਰਦੇ ਫਿਰ ਜੋ ਕਰਨਾ। ਮੰਮੀ ਨੂੰ ਫੋਨ ਲਾਉਂਦੀ ਆ ਪਿੰਡ, ਉਹਨਾਂ ਨਾਲ ਕਰਦੀ ਗੱਲ ਵੀ ਆਹ ਕੁਛ ਬਣਨ ਡਿਆ ਇੱਥੇ। ਇਹ ਘਰ ਦੇ ਵਿੱਚ ਜਿਉਂ ਜਦੋਂ ਦੀ ਆਈ, ਇਹੋ ਕੁਛ ਹੀ ਰਿਹਾ ਇੱਥੇ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ। ਵਧੀਆ ਵਧੀਆ, ਤੁਸੀਂ ਦੱਸੋ ਆਪਣਾ ਕੀ ਬਣਨ ਡਿਆ? ਹਾਂ, ਕੁਛ ਵੀ ਨਹੀਂ, ਬਸ ਕਰਨਾ ਕੀ ਆ, ਕੰਮ ਕੁਮ ਕਰ ਲਿਆ ਸੀ। ਕੀਤਾ ਹੀ ਨਹੀਂ ਫੋਨ, ਕਿੰਨੇ ਦਿਨ ਹੋ ਗਏ, ਮੈਂ ਕਿਹਾ ਚੱਲ ਲਾਉਣੀ ਆ। ਅੱਛਾ ਅੱਛਾ, ਹੋਰ ਠੀਕ ਹੈ ਡੈਡੀ ਜੀ ਹੋਣੀ ਘਰੇ ਵਧੀਆ? ਠੀਕ ਆ, ਠੀਕ ਆ। ਚਲੋ ਵਧੀਆ ਹੀ ਚਾਹੀਦਾ ਆ ਤੇ। ਇੱਥੇ ਵੀ ਠੀਕ ਆ, ਬਸ ਕਿ ਇਹੀ ਕੋਈ ਹੁੰਦਾ ਰਹਿੰਦਾ ਵਾ। ਜੇ ਪਹਿਲਾਂ ਵਾ ਤੇ ਪਹਿਲਾਂ ਵੀ ਇਹੋ ਕੁਛ ਹੀ ਤੇ ਹੁਣ ਵੀ ਇਹੋ ਕੁਛ ਹੀ ਆ, ਇੱਥੇ ਨਹੀਂ ਕੰਮ ਸੁਧਰ ਸਕਦਾ ਹੈਗਾ।
ਉਹ ਜਿੰਨਾ ਤੱਕ ਅੰਮੀ ਨਨਾਣ ਦੀਆਂ ਪ੍ਰਧਾਨਗੀਆਂ ਹੋਣ ਨਾ, ਓਨਾ ਤੱਕ ਵਸੇਬੇ ਘੱਟ ਹੀ ਹੁੰਦੇ ਹੁੰਦੇ ਇੱਥੇ। ਨਾ। ਉਹੋ ਹੀ ਨਾ। ਹੋਣਾ ਹੋਣਾ ਕੀ ਆ ਹੁਣ ਵੀ ਤੁਹਾਨੂੰ ਕੀ ਦੱਸਾਂ ਵੀ ਹੁਣ ਪੈਲੀ ਤੋਂ ਡਈ ਆ, ਆਈ ਹੀ, ਰਹਿ ਕੇ ਗਈ ਆ 5-6 ਦਿਨ, ਤੇ 5-6 ਦਿਨ ਹੀ ਕਲੇਸ਼ ਪਾ ਛੱਡਿਆ ਵਾ, ਜਿੱਦਾਂ ਨਾ ਪਤਾ ਨਹੀਂ ਵੀ ਕਿਹੜੀ ਮੱਤ ਵਾ ਇਹਨਾਂ ਦੀ। ਬੋਲਣ ਦਾ ਤੇ ਪਤਾ ਹੀ ਹੈ ਨਹੀਂ ਆ ਤੇ ਵੀ ਚਾਹੇ ਕਿੱਦਾਂ ਗਿਆ ਕੋਈ ਭੈਣ ਭਰਾ ਵਾ ਸਾਡਾ, ਚਾਹੇ ਭਰਜਾਈ ਹੈ ਮੇਰੀ, ਮੈਂ ਕਿੱਦਾਂ ਬੋਲਣਾ ਇਹਦੇ ਨਾਲ ਨਾ। ਉਹ ਤੇ ਇਉਂ ਬੋਲਦੀ ਕਿ ਜਿੱਦਾਂ ਮੁੜ ਕੇ ਕੋਈ ਰਿਸ਼ਤਾ ਹੀ ਨਹੀਂ ਰੱਖਣਾ ਹੁੰਦਾ ਇਹਨਾਂ ਦੇ ਨਾਲ। ਉਹੋ ਹੀ ਨਾ। ਹੁਣ ਪੈਲੀ ਤੋਂ ਡਈ ਆ ਵੀ ਹੁਣ ਮੇਰੇ ਕੋਲ ਪੈਲੀ ਆ, ਮੇਰਾ ਹਿੱਸਾ ਵਾ ਇੱਥੇ। ਆਹ, ਤੇ ਮੇਰੇ ਤਰਲੇ ਕਰਨ ਵੀ ਮੇਰੇ ਮਗਰ ਮਗਰ ਤੁਰੇ ਫਿਰਨ ਤੇ ਡਰਾਵੇ ਦਿੰਦੀ ਫਿਰਦੀ ਆ ਵੀ ਮੈਂ ਤੁਹਾਡੇ ਨੱਕ ਦੀਆਂ ਲਕੀਰਾਂ ਕਢਾਉਣੀਆਂ ਤੇ ਆਹ ਕਰਾਉਣਾ। ਆਹ। ਉਹੋ ਹੀ ਨਾ ਅੰਮੀ, ਜੇ ਸੋਚੇ ਵੀ ਮੇਰੇ ਭਰਾ ਦਾ ਘਰ ਵਾ ਚਾਹੇ ਕਿੱਦਾਂ ਵਾ, ਫੇਰ ਤੇ ਕੁੜੀਆਂ ਬਥੇਰਾ ਕੁਛ ਸੋਚਦੀਆਂ ਵਾ, ਤੇ ਜਦੋਂ ਉਹਨਾਂ ਨੂੰ ਫਿਰ ਆਪਣੇ ਘਰ ਦੇ ਨਾਲ ਹੀ ਹੋਵੇ ਤੇ ਫਿਰ ਨਹੀਂ ਨਾ ਕੰਮ ਵਾਰਾ ਖਾਂਦਾ। ਪਰ ਉਹਨੂੰ ਹੈਗਾ ਉਹ ਆਪਣੇ ਨਾਲ ਹੀ ਆ। ਬਸ ਉਦੋਂ ਹੀ ਚਾਹੇ ਜਦੋਂ ਮਾਂ ਦੇ ਨਾਲ ਹੀ, ਉਦੋਂ ਮਾਂ ਨਾਲ ਮਿੱਠੀ ਪਿਆਰੀ ਹੋਈ ਰਹਿੰਦੀ ਸੀ ਵੀ ਚੱਲ ਜੋ ਮਿਲਦਾ ਵਾ ਲੈ ਜਾਂਦੀ ਆ, ਤੇ ਹੁਣ ਉਦੋਂ ਦਾ ਕੁਛ ਮਿਲਿਆ ਨਹੀਂ ਆ, ਤੇ ਹੁਣ ਆ ਕੇ ਤੇ ਬਸ ਲੜਾਈ ਤੇ ਜ਼ੋਰ ਧਰ ਛੱਡਦੀ ਆ। ਨਾ। ਚੱਲ ਜੇ ਦਊ ਅੰਮੀ ਠੀਕ ਵਾ, ਜੇ ਨਾ ਦਊ ਹਿੱਸਾ ਤੇ ਨਾ ਸਹੀ, ਲੈ ਜੇ। ਇਹ ਆ ਕਿ ਮੁੜ ਕੇ ਫਿਰ ਇੱਥੇ ਆਉਣ ਜੋਗੀ ਤੇ ਨਾ ਰਹੂਗੀ, ਕੋਈ ਗੱਲ ਕਰਨ ਜੋਗੀ ਤੇ ਨਾ ਹੋਊਗੀ। ਨਾ। ਚਲੋ ਠੀਕ ਆ ਫਿਰ। ਚੰਗਾ।
ਰਮਨ, ਰਮਨ।
ਹਾਂਜੀ।
ਇੱਕ ਮਿੰਟ ਗੱਲ ਸੁਣ।
ਆ ਗਈ ਜੇ। ਹਾਂਜੀ।
ਫਿਰ ਰੋ ਕੇ ਹਟੀ ਆਂ ਨਾ?
ਨਹੀਂ ਨਹੀਂ, ਏਦਾਂ ਦੀ ਤਾਂ ਕੋਈ ਗੱਲ ਨਹੀਂ ਗੀ।
ਤੇਰੀਆਂ ਅੱਖਾਂ ਦੱਸਣ ਡਈਆਂ ਕਿਉਂ ਨਹੀਂ?
ਨਹੀਂ ਨਹੀਂ, ਉਹ ਮੈਂ ਕੰਮ ਕਰਨ ਡਈ ਹਾਂ ਰਸੋਈ 'ਚ ਗਰਮੀ ਦੇ ਨਾਲ ਵਾ।
ਰਮਨ, ਜੋ ਉੱਥੇ ਹੋ ਗਿਆ ਨਾ, ਉੱਥੇ ਪਾ ਦੇ ਮਿੱਟੀ, ਉਹਨੂੰ ਹੁਣ ਭੁੱਲ ਜਾ। ਤੇ ਤੂੰ ਏਦਾਂ ਕਰ, ਲਵਲੀ ਨੂੰ ਕਰ ਫੋਨ ਤੇ ਜਿਹੜੀ ਜ਼ਮੀਨ ਆ ਨਾ ਮੇਰੇ ਹਿੱਸੇ ਦੀ, ਆਣ ਕੇ ਤੇ ਮੇਰੇ ਕੋਲ ਸਾਈਨ ਕਰਾ ਲਾ। ਮਿਲਣਾ ਹੋਊਗਾ ਤਾਂ ਮਿਲ ਲੂਗਾ, ਨਹੀਂ ਤੇ ਨਹੀਂ ਸਹੀ।
ਜ਼ਮੀਨ ਤੇ ਉਹਦੀ ਆ, ਮੈਂ ਕਿਹੜੀ ਜ਼ਮੀਨ ਹਿੱਕ ਤੇ ਰੱਖ ਕੇ ਲੈ ਲੈਣੀ ਆ? ਜੇ ਮਾਤਾ ਜੋੜਦੀ ਰਹੀ ਤੇ ਉਹਨਾਂ ਕਰਕੇ ਜੋੜਦੀ ਰਹੀ, ਨਾ ਤੇ ਨਾਲ ਉਹਨੇ ਖੜਿਆ ਕੁਛ, ਤੇ ਨਾ ਕੱਲ ਨੂੰ ਮੈਂ ਹੀ ਲੈ ਜਾਣਾ ਵਾ, ਉਹਨਾਂ ਕੋਲ ਜਾਣਾ ਵਾ। ਪਰ ਜਿਹੜੀ ਰੁਪਿੰਦਰ ਵਾ, ਉਹਨੂੰ ਅਕਲ ਕਿੱਦਾਂ ਆਊਗੀ ਵੀ ਮੇਰੀ ਨਨਾਣ ਵਾ, ਮੈਂ ਇਹਦੀ ਕਦਰ ਕਿੱਦਾਂ ਕਰਨੀ ਆ? ਉਹਦੀ ਤੇ ਉੱਥੇ ਹੀ ਰਹੀ ਨਾ ਸੂਈ।
ਮੇਰਾ ਰੱਬ ਵਰਗਾ ਭਰਾ ਸੀ, ਮੇਰੇ ਨਾਲ ਕਿੰਨਾ ਪਿਆਰ ਕਰਦਾ ਸੀ, ਮੇਰੇ ਸਾਹਾਂ ਨਾਲ ਜੀਂਦਾ ਸੀ। ਉਹਦਾ ਵੀ ਉਹਨੇ ਉਹ ਹਾਲ ਕੀਤਾ ਵਾ ਵੀ ਜਿਹੜਾ ਨਹੀਂ ਕਰਨ ਵਾਲਾ। ਨਾ ਤੇ ਆਪਣੇ ਦਿਲ ਦੀ ਗੱਲ ਉਹ ਕਿਸੇ ਨੂੰ ਦੱਸ ਹੀ ਸਕਦਾ। ਭਾਵੇਂ ਬੇਸ਼ੱਕ ਮੈਂ ਭੈਣ ਵਾਂ, ਪਰ ਦਿਲ ਦੀ ਗੱਲ ਖੁੱਲ੍ਹ ਕੇ ਮੇਰੇ ਨਾਲ ਵੀ ਨਹੀਂ ਕਰਦਾ। ਲਵਲੀ ਵੀ ਇਹ ਗੱਲ ਸੋਚਦਾ ਵਾ ਵੀ ਮੈਂ ਵੀ ਜ਼ਿੰਦਗੀ ਉਹਦੇ ਨਾਲ ਕੱਢਣੀ ਆ, ਜੇ ਉਹਦੇ ਨਾਲ ਬੋਲੂੰਗਾ ਲੜੂੰਗਾ ਚੰਗੀ ਗੱਲ ਨਹੀਂ ਗੀ। ਪਰ ਇਹ ਗੱਲ ਦੀ ਤਾਂ ਸਮਝ ਰੁਪਿੰਦਰ ਨੂੰ ਆਪ ਨੂੰ ਆਉਣੀ ਚਾਹੀਦੀ ਆ। ਭਰਿਆ ਭਰਾਇਆ ਘਰ ਉਹਦਾ ਵਾ। ਜਦੋਂ ਵਿਆਹ ਕੀਤਾ ਸੀ ਨਾ, ਸਿੰਪਲ ਹੀ ਕੀਤਾ ਸੀ, ਕਿਤੇ ਹੀ 1 ਰੁਪਈਏ ਦੀ ਚੀਜ਼ ਨਹੀਂ ਸੀ ਲਈ, ਇਸੇ ਕਰਕੇ ਹੀ ਵੀ ਸਾਡੀ ਇੱਜ਼ਤ ਕਰੂਗੀ, ਮੇਰੇ ਵੀ ਗਈ ਦੀ ਇੱਜ਼ਤ ਕਰੂ ਤੇ ਮੇਰੀ ਮਾਂ ਨੂੰ ਵੀ ਸਾਂਭੂਗੀ। ਪਰ ਉਹਨੇ ਤੇ ਨਾ ਆਪਣੀ ਔਕਾਤ ਹੀ ਵਿਖਾਲਤੀ ਇੱਥੇ ਆਣ ਕੇ।
ਮੈਂ ਰਮਨ ਤੈਨੂੰ ਸਮਝਾਉਂਦਾ ਹੁੰਦਾ ਸੀ ਨਾ ਤੇ ਰਮਨ ਬਗੈਰ ਮਤਲਬ ਤੋਂ ਨਾ ਪੇਕੇ ਜਾਇਆ ਕਰ।
ਹਾਏ, ਮੈਂ ਕਿੰਨਾ ਕੁ ਜਾਂਦੀ ਰਹੀ ਆ, ਤੇ ਜਾਣਾ ਪੈਂਦਾ ਵੀ ਆ, ਮਾਂ ਪਿਓ ਦਾ ਕਰਕੇ ਨਾ ਧੀਆਂ ਜਾਂਦੀਆਂ ਹੀ ਆ।
ਉਹ ਚੱਲ ਜੇ ਮੰਮੀ ਤੇਰੀ ਜੀਂਦੀ ਸੀ, ਤੂੰ ਜਾਂਦੀ ਸੀ, ਮੈਂ ਤੈਨੂੰ ਕਹਿੰਦਾ ਵੀ ਨਹੀਂ ਸੀ। ਤੇ ਹੁਣ ਤੈਨੂੰ ਮੈਂ ਦੱਸੀ ਸੀ ਨਾ ਗੱਲ, ਮੈਂ ਕਿਹਾ ਰਮਨ ਉੱਥੇ ਜਾਵੇਂਗੀ ਤੇ ਕੋਈ ਗੱਲਬਾਤ ਨਾ ਕਰੀਂ।
ਮੈਂ ਕੋਈ ਗੱਲ ਨਹੀਂ ਕੀਤੀ, ਮੇਰੇ ਨਾਲ ਗੱਲ ਲਵਲੀ ਨੇ ਹੀ ਸ਼ੁਰੂ ਕੀਤੀ ਸੀ, ਫਿਰ ਮੈਨੂੰ ਉਹਨਾਂ ਗੱਲਾਂ ਦਾ ਜਵਾਬ ਦੇਣਾ ਪਿਆ। ਉਹ ਲਵਲੀ ਨੂੰ ਗੱਲ ਗੱਲ ਤੇ ਕਹਿੰਦੀ ਸੀ, ਜੋ ਕੁਛ ਹੈਗਾ ਤੇਰੀ ਭੈਣ ਲੈ ਗਈ, ਜੋ ਕੁਛ ਹੈਗਾ ਤੇਰੀ ਭੈਣ ਲੈ ਗਈ। ਪਰ ਮੈਂ ਕੀ ਲਿਆਂਦਾ ਉੱਥੋਂ?
ਮੇਰੀ ਗੱਲ ਸੁਣ, ਉਹਨੂੰ ਬੰਦਾ ਪੁੱਛੇ ਵੀ ਜੇ ਭੈਣ ਨੇ ਲਿਆਂਦਾ ਹੁੰਦਾ ਤੇ ਅਸੀਂ ਉੱਥੇ ਕੱਚੇ ਕੋਠਿਆਂ 'ਚ ਰਹਿੰਦੇ ਪਿੱਛੇ? ਆ ਹੁਣ ਵਾ ਤੇ ਅਸੀਂ ਕਰਜ਼ਾ ਚੁੱਕ ਕੇ ਤੇ ਘਰ ਲਿਆ।
ਜੇ ਮੇਰੇ ਮਨ ਵਿੱਚ ਲਾਲਚ ਹੁੰਦਾ, ਮੈਂ ਲਵਲੀ ਨੂੰ ਉਦਣ ਹੀ ਕਹਿੰਦੀ, ਮੈਂ ਸਾਰੇ ਪੈਸੇ ਨਹੀਂ ਤੈਨੂੰ ਦੇਣੇ, ਮੈਂ ਆਪਣਾ ਹਿੱਸਾ ਲੈਣਾ ਵਾ। ਪਰ ਮੈਂ ਤੇ ਇਹ ਗੱਲ ਸੋਚੀ ਨਹੀਂ ਕਦੀ, ਨਾ ਮੇਰੇ ਮਨ ਵਿੱਚ ਏਦਾਂ ਦੀ ਗੱਲ ਆਈ ਸੀ। ਮੈਂ ਤੇ ਇਹ ਸੋਚਿਆ ਵੀ ਜੇ ਮਹਾਰਾਜ ਨੇ ਕੱਚਿਆਂ ਤੋਂ ਸਾਨੂੰ ਪੱਕੇ ਦੇ ਦਿੱਤੇ ਆ ਤਾਂ ਸਾਰਾ ਕੁਝ ਠੀਕ ਹੋ ਜਾਣਾ ਵਾ। ਕੋਈ ਗੱਲ ਨਹੀਂ, ਕੀ ਪਤਾ ਸਾਡਾ ਪੁੱਤ ਪੜ੍ਹ ਕੇ ਕਿਸੇ ਨੌਕਰੀ ਤੇ ਲੱਗ ਜੇ। ਜੇ ਉਹ ਦਿਨ ਨਹੀਂ ਰਹੇ ਤੇ ਦਿਨ ਇਹ ਵੀ ਨਹੀਂ ਰਹਿਣੇ। ਪਰ ਨਾ ਰੁਪਿੰਦਰ ਵਾਲੀ ਤੇ ਨਾ ਤੁਹਾਨੂੰ ਮੈਂ ਕੀ ਦੱਸਾਂ, ਮੈਂ ਤੇ ਹੁਣ ਕਦੀ ਵੀ ਉੱਥੇ ਨਹੀਂ ਜਾਊਂਗੀ।
ਮੈਂ ਤਾਂ ਤੈਨੂੰ ਪਹਿਲਾਂ ਵੀ ਕਹਿੰਦਾ ਹੁੰਦਾ ਸੀ ਤੇ ਹੁਣ ਵੀ ਕਹਿੰਦਾ ਵਾਂ, ਠੀਕ ਹੈ ਕਿ ਨਹੀਂ? ਫੋਨ ਤੇ ਤੇਰੀ ਗੱਲਬਾਤ ਲਵਲੀ ਨਾਲ ਹੁੰਦੀ ਰਹਿੰਦੀ ਆ। ਜੇ ਤੇ ਤੇਰੀ ਭਰਜਾਈ ਤੇਰੇ ਨਾਲ ਗੱਲਬਾਤ ਕਰਦੀ ਆ, ਠੀਕ ਆ, ਨਹੀਂ ਤੇ ਕੋਈ ਗੱਲ ਨਹੀਂ। ਤੂੰ ਆਪਣੇ ਘਰ ਸੌਖੀ ਆ ਨਾ।
ਮੈਂ ਆਉਣ ਲੱਗਿਆ ਲਵਲੀ ਨੂੰ ਕਹਿ ਆਈ ਹਾਂ, ਮੈਂ ਕਿਹਾ ਲਵਲੀ ਹੁਣ ਮੈਂ ਇੱਥੇ ਨਹੀਂ ਆਉਣਾ। ਮੈਨੂੰ ਕਹਿੰਦਾ ਸੀ ਭੈਣ ਤੂੰ ਆਉਣਾ ਕਿਉਂ ਨਹੀਂ ਗਾ, ਤੂੰ ਇੱਥੇ ਹੀ ਆਉਣਾ ਵਾ। ਪਰ ਮੈਂ ਕਿਹਾ ਨਹੀਂ, ਮੈਂ ਨਹੀਂ ਆਉਣਾ, ਤੂੰ ਆਵੀਂ। ਆਂਦਾ ਕੋਈ ਨਹੀਂ ਮੈਂ ਆਊਂਗਾ। ਚੱਲ ਆਊਗਾ ਤੇ ਸਮਝਾ ਲਾਂਗੇ ਵੀ ਮੈਂ ਤਾਂ ਨਹੀਂ ਆਉਣਾ, ਪਰ ਕੋਈ ਨਹੀਂ ਉਹਦੇ ਨਾਲ ਤੂੰ ਆਪਣਾ ਟਾਈਮ ਵਧੀਆ ਕੱਢੀ ਜਾ।
ਕਰਨ ਤੇ ਅੱਗੇ ਨਹੀਂ ਸੀ ਜਾਂਦਾ। ਉਹ ਮੈਨੂੰ ਕਹਿੰਦਾ ਸੀ, ਪਾਪਾ ਮੈਂ ਨਹੀਂ ਜਾਣਾ, ਤੇ ਉਹਨੂੰ ਸਗੋਂ ਜ਼ਬਰਦਸਤੀ ਘਲਾਇਆ। ਮੈਂ ਕਿਹਾ ਜਾ ਪੁੱਤ ਆਪਣੀ ਮਾਂ ਦੇ ਨਾਲ, ਤੇ ਸਵੇਰੇ ਜਾਣਾ ਤੇ ਸ਼ਾਮ ਨੂੰ ਆ ਜਾਣਾ। ਤੇ ਤੂੰ ਵੀ ਉੱਥੇ ਜਾ ਕੇ ਜਿਉਂ ਉੱਥੇ ਬੈਠੀ, 3 ਦਿਨ ਉੱਥੇ ਲੰਘਾ ਤੇ।
ਮੈਂ ਤਾਂ ਤੁਹਾਨੂੰ ਦੱਸਿਆ ਹੀ ਨਹੀਂ ਸੀ। ਜਦੋਂ ਮੰਮੀ ਏਦਾਂ ਹੋਈ ਤੇ ਮੈਂ ਉੱਥੇ ਹੀ ਨਾ ਅਲਮਾਰੀ ਖੋਲ੍ਹਣ ਲੱਗੀ ਸੀ, ਇਹਨੇ ਮੇਰੇ ਹੱਥ ਵਿੱਚੋਂ ਚਾਬੀਆਂ ਖੋਹ ਲਈਆਂ। ਮੈਂ ਉਦਣ ਵੀ ਚੁੱਪ ਕੀਤੀ ਰਹੀ। ਜੇ ਇਹਦੇ ਢਿੱਡ ਵਿੱਚ ਚੋਰ ਨਹੀਂ ਸੀ ਹੈਗਾ, ਕੋਈ ਗੱਲ ਨਹੀਂ ਸੀ ਇਹਦੇ ਢਿੱਡ ਵਿੱਚ ਹੈਗੀ, ਇਹਨੇ ਚਾਬੀਆਂ ਮੇਰੇ ਕੋਲ ਕਿਉਂ ਖੋਹੀਆਂ? ਤਿੰਨੇ ਜਾਣੇ ਮੌਕੇ ਤੇ ਹੁੰਦੇ, ਸਭ ਕੁਝ ਪਤਾ ਲੱਗ ਜਾਂਦਾ ਵੀ ਕਿਹੜੀ ਚੀਜ਼ ਵਿੱਚ ਹੈਗੀ ਆ ਤੇ ਕਿਹੜੀ ਨਹੀਂ ਹੈਗੀ। ਅਕਸਰ ਇਹਦੇ ਦਿਲ ਵਿੱਚ ਬੇਈਮਾਨੀ ਹੈਗੀ ਸੀ ਤੇ ਇਹਨੇ ਏਦਾਂ ਕੀਤਾ ਨਾ ਵੀ ਇਹਨਾਂ ਭੈਣ ਭਰਾਵਾਂ ਨੂੰ ਪਤਾ ਨਾ ਲੱਗੇ, ਸਭ ਕੁਝ ਮੈਂ ਹੜੱਪ ਜਾਂ ਤੇ ਮੁੰਡੇ ਨੂੰ ਮੈਂ ਕਹਿ ਦੂੰਗੀ ਵੀ ਤੇਰੀ ਭੈਣ ਲੈ ਗਈ ਆ। ਸਾਨੂੰ ਭੈਣ ਭਰਾਵਾਂ ਨੂੰ ਇੱਕ ਦੂਜੇ ਤੋਂ ਵੱਖ ਕਰਨਾ ਚਾਹਿਆ ਨਾ।
ਉਹ ਰਮਨ, ਮੈਨੂੰ ਇਹਨਾਂ ਗੱਲਾਂ ਦਾ ਤਾਂ ਨਹੀਂ ਪਤਾ ਵੀ ਉੱਥੇ ਰੱਖਿਆ ਰਖਾਇਆ ਹੈਗਾ ਸੀ ਮਾਤਾ ਦਾ ਜਾਂ ਕਿੱਦਾਂ ਸੀ ਕਿੱਦਾਂ ਨਹੀਂ। ਹੁਣ ਬਗਾਨੇ ਘਰ ਦਾ ਮੈਨੂੰ ਕੀ ਭੇਤ ਆ, ਇਹ ਤਾਂ ਹੁਣ ਤੈਨੂੰ
ਤੁਹਾਨੂੰ ਨਹੀਂ ਪਤਾ, ਮੈਨੂੰ ਪਤਾ ਸੀ ਨਾ। ਜੇ 16 ਲੱਖ ਰੁਪਈਆ ਉਹ ਰੱਖ ਸਕਦੀ, ਜੋੜ ਸਕਦੀ, ਮੈਨੂੰ ਉਹ ਵੀ ਦੇ ਸਕਦੀ ਸੀ ਵੀ ਧੀਏ ਤੇਰੇ ਘਰ ਕੱਚੇ ਆ ਤੇ ਆ ਲੈ ਤੇ ਆਪਣਾ ਮਕਾਨ ਬਣਾ ਕੇ ਬਹਿ ਜਾ। ਉਹ ਏਡੀ ਸ਼ਦੈਣ ਨਹੀਂ, ਉਹਨੂੰ ਵੀ ਪਤਾ ਵੀ ਮੇਰਾ ਪੁੱਤ ਵਾ, ਧੀ ਆਪਣੀ ਜਗ੍ਹਾ ਵਾ ਤੇ ਪੁੱਤ ਆਪਣੀ ਜਗ੍ਹਾ ਵਾ।
ਜਦੋਂ ਤੋਂ ਉਹਨੇ 16 ਲੱਖ ਰੁਪਈਆ ਕਢਵਾਇਆ ਸੀ ਤੇ ਉਦੋਂ ਉਹਨਾਂ ਨੂੰ ਪਤਾ ਲੱਗਾ ਵੀ ਜੇ ਮਾਤਾ ਨੇ ਦੇਣਾ ਹੁੰਦਾ ਤੇ ਉਦੋਂ ਦੇ ਦੇਣਾ ਸੀ।
ਤੁਸੀਂ ਮੈਨੂੰ ਨਾ ਬਾਰ-ਬਾਰ ਮੇਰੇ ਨਾ ਜ਼ਖਮਾਂ ਤੇ ਲੂਣ ਨਾ ਛਿੜਕੋ, ਮੈਨੂੰ ਹੋਰ ਤਰ੍ਹਾਂ ਹੁੰਦਾ ਜਦੋਂ ਉਹ ਗੱਲਾਂ ਕਰਦੀ। ਮੈਂ ਰੋਟੀ ਲਿਆਵਾਂ ਤੇ ਰੋਟੀ
ਚੱਲ ਜਾ ਜਾ ਰੋਟੀ ਲਿਆ ਕੇ ਖਾਈਏ। ਮੈਂ ਇਹਨੂੰ ਸਮਝਾਉਂਦਾ ਹੁੰਦਾ ਸੀ, ਰਮਨ ਨਾ ਜਾ, ਨਾ ਜਾ, ਉੱਥੇ ਕੋਈ ਨਾ ਕੋਈ ਗੱਲਬਾਤ ਹੋ ਜਾਣੀ ਆ ਤੇ ਫੇਰ ਤੂੰ ਸਾਰੀ ਉਮਰ ਰੋਂਦੀ ਰਹਿਣਾ। ਉਹੋ ਹੀ ਗੱਲ ਹੋਈ ਆ। ਹੁਣ ਉਹ ਸਭ ਕਪੱਤ ਪੈ ਗਿਆ ਨਾ ਉੱਥੇ, ਉੱਥੇ ਵੀ ਪੈ ਗਿਆ ਤੇ ਇੱਥੇ ਵੀ ਪੈ ਗਿਆ। ਹੁਣ ਮੈਂ ਜਾਣ ਦਊਂਗਾ ਫਿਰ?